ਉੱਥੇ ਜਾਣ ਨਹੀਂ ਦਿੱਤਾ, ਸਟੇਜ ਤੇ ਨਹੀਂ ਜਾਣ ਦਿੱਤਾ।
ਆਪਾਂ ਇੱਥੇ ਹੀ ਦੋਨੋਂ ਡਟੇ ਖੜੇ ਆ।
ਸ਼ੰਬੂਬਾਰਡਰ ਤੇ ਤੁਹਾਨੂੰ ਮਿਲਾਉਨੇ ਆ ਜੀ ਜਿਨ੍ਹਾਂ ਨੇ ਥਾਰ ਦਾ ਹਸਪਤਾਲ ਬਣਾਇਆ ਹੋਇਆ। ਪੂਰਾ ਪਰਿਵਾਰ ਸ਼ੰਬੂਬਾਰਡਰ ਤੇ ਕਿਸਾਨਾਂ ਦੀ ਸੇਵਾ ਕਰ ਰਿਹਾ ਤੇ ਉਹਨਾਂ ਨਾਲ ਤੁਹਾਨੂੰ ਮਿਲਾਉਨੇ ਆ, ਗੱਲਬਾਤ ਕਰਾਉਨੇ ਆ। ਤੇ ਇੱਥੇ ਹੀ ਇਹਨਾਂ ਨੇ ਹੁਣ ਤਾਂ ਤੰਬੂ ਵੀ ਲਾ ਲਿਆ ਪੱਕਾ। ਮੈਨੂੰ ਐ ਲੱਗਦਾ ਵੀ ਇਹ ਜਿਹੜੇ ਦਿਨ ਤੋਂ ਆਏ ਨੇ, ਉਸੇ ਦਿਨ ਤੋਂ ਇਹ ਗਏ ਵੀ ਨਹੀਂ ਹੈਗੇ ਇੱਥੋਂ। ਤੇ ਦੋਨੇ ਇਹ ਵਾਈਫ ਹਸਬੈਂਡ ਨੇ ਤੇ ਡਾਕਟਰ ਨੇ ਵਧੀਆ।
ਨਹੀਂ ਨਹੀਂ, ਆਏ ਦਰਦ ਕਿੰਨਾ? ਨਹੀਂ, ਹੁਣ ਠੀਕ ਆ ਜੀ, ਦਰਦ ਬਿਲਕੁਲ ਠੀਕ ਆ।
ਤੇ ਅੰਦਰ ਦਾ ਵੀ ਤੁਹਾਨੂੰ ਮੈਂ ਦਿਖਾਉਣਾ ਮਾਹੌਲ। ਤੇ ਮੈਨੂੰ ਲੱਗਦਾ ਵੀ ਇਹ ਜਿਹੜੇ ਦਿਨ ਤੋਂ ਆਏ ਨੇ ਇੱਥੇ।
ਨਹੀਂ ਖਾਣੀ ਆ ਉਹ ਉਹਨੂੰ ਮੈਂ ਦਿੰਦਾ, ਉਹਨਾਂ ਦੀ ਫੇਰ ਦਊਂਗਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਹੋ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਜੀ?
ਤੁਸੀਂ ਮੈਨੂੰ ਲੱਗਦਾ ਵੀ ਜਿਹੜੇ ਦਿਨ ਤੋਂ ਆਏ ਹੋ, ਉਸੇ ਦਿਨ ਤੋਂ ਇੱਥੇ ਹੀ ਡਟੇ ਖੜੇ ਹੋ।
ਹਾਂਜੀ, ਬਿਲਕੁਲ। ਇੱਥੇ ਜਿਸ ਦਿਨ ਤੇਰਾਂ ਤਰੀਕ ਤੋਂ ਆਪਾਂ ਇੱਥੇ ਹੀ ਦੋਨੋਂ ਡਟੇ ਖੜੇ ਆ।
ਅੱਗੇ ਹੋ ਜਾਓ ਭੈਣੇ ਮਾੜਾ ਜਿਹਾ। ਤੇ ਭੈਣ ਦੀ ਤੇ ਸਾਡੀ ਤੇ ਥੋੜੇ ਲੱਤ ਤੇ ਵੀ ਇਹਦੇ ਸੱਟ ਜੀ ਵੱਜੀ ਹੋਈ ਹੈ ਵਾਵਾ।
ਜੀ।
ਤੇ ਜਿੱਦੇ ਮੈਂ ਤੁਹਾਨੂੰ ਪਹਿਲੀ ਵਾਰੀ ਇੱਥੇ ਮਿਲਿਆ ਸੀ, ਆਇਆ ਸੀ ਹਨਾ, ਤੁਸੀਂ ਕਹਿ ਰਹੇ ਸੀ ਵੀ ਮੈਂ ਆਪਰੇਸ਼ਨ ਕਰਾਉਣਾ ਹੈ ਹਨਾ, ਆਪਰੇਸ਼ਨ ਵੀ ਰੋਕਤਾ।
ਹਾਂਜੀ ਜੀ।
ਤੁਸੀਂ ਘਰੇ ਘਰੇ ਗਏ ਨਹੀਂ ਹੈਗੇ ਉਸੇ ਦਿਨ ਤੋਂ?
ਅਹ ਨਹੀਂ, ਆਪਾਂ ਪਰਸੋਂ ਜਾ ਕੇ ਆਏ ਸੀ ਘਰ, ਕੱਪੜੇ ਕੁਪੜੇ ਆਪਣੇ ਲੈ ਕੇ ਆਏ ਆ ਤੇ ਪਰਸੋਂ ਜਾ ਕੇ ਜਿੱਦਾਂ ਸ਼ਾਮ ਦੇ ਟਾਈਮ ਗਏ ਸੀ ਤੇ ਅਗਲੀ ਸਵੇਰੇ ਸਾਝਰੇ ਹੀ ਵਾਪਸ ਆ ਗਏ ਸੀ।
ਠੀਕ ਆ। ਤੇ ਹੁਣ ਤਾਂ ਤੁਸੀਂ ਆ ਇੱਥੇ ਬੈਕ ਸਾਈਡ ਤੇ ਇੱਧਰ ਟੈਂਟ ਦਾ ਵੀ ਕਰ ਲਿਆ ਪ੍ਰਬੰਧ ਪੂਰਾ
ਤੇ ਦੁੱਧ ਲਿਆਓ।
ਅਹ ਹਾਂਜੀ, ਇਹ
ਇੱਥੇ।
ਹਾਂਜੀ, ਤੇ ਚਾਹ ਲਿਆਓ।
ਜਿੱਦਾਂ ਕਿ ਆਪਾਂ ਸਾਨੂੰ ਇੱਥੇ ਤਿੰਨ ਅਹ ਤਿੰਨ ਦਿਨ ਜਦੋਂ ਹੋ ਗਏ ਸੀਗੇ, ਉਦੋਂ ਸਰਬੱਤ ਦਾ ਭਲਾ ਮਨੂਕਾ ਵਾਲੇ ਜਿਹੜੇ ਹੈਗੇ ਆ, ਉਹਨਾਂ ਨੇ ਟੈਂਟ ਦੀ ਤੇ ਸਭ ਤੋਂ ਪਹਿਲਾਂ ਦਵਾਈਆਂ ਦੀ ਸੇਵਾ ਉਹਨਾਂ ਨੇ ਕੀਤੀ ਸੀਗੀ।
ਇੱਕ ਇੱਕ ਚਾਹ ਦੋ ਤਿੰਨ ਲੈਣੀ, ਦੁੱਧ ਲਿਆਓ, ਦੁੱਧ ਚਾਹ ਚਾਹ ਚਲੀ ਜਾ।
ਉਸ ਦਿਨ ਦਾ ਟੈਂਟ ਇੱਥੇ ਹੀ ਲੱਗਾ ਆ।
ਓਕੇ, ਫਿਰ ਹੁਣ ਤੁਸੀਂ ਰਹਿਣਾ ਰੂਹਣਾ ਦਾ ਸਾਰਾ ਇੱਥੇ ਹੀ ਕਰਿਆ ਹੋਇਆ?
ਹਾਂਜੀ, ਇੱਥੇ ਇੱਥੇ ਹੀ ਰੁਕਦੇ ਆ।
ਉਹ ਚੈੱਕ ਕਰੋ, ਰਾਤੀ ਵੀ ਪਾਣੀ ਨਾਲ ਵੀ ਬਹੁਤ, ਦੇਖੋ ਕੀ ਹਾਲਾਤ ਬਣੇ ਰਾਤੀ ਪਾਣੀ ਨਾਲ।
ਕੱਲ ਕਿੰਨਾ ਕੁ ਮੀਂਹ ਸੀ ਇੱਥੇ? ਆ ਦੇਖ ਲਓ ਇੱਥੇ।
ਬਹੁਤ ਮੁਸ਼ਕਲ ਰਾਤ ਕੱਟੀ ਬਾਈ। ਉਹ- ਉਹ ਮਗਰਲੇ ਪਾਸੇ ਪਾਣੀ ਵੀ ਆ ਗਿਆ, ਬਹੁਤ ਬੁਰਾ ਹਾਲ ਹੋਇਆ।
ਅੱਛਾ, ਆ ਤੁਹਾਨੂੰ ਦਿਖਾ ਦਿੰਦਾ, ਇਹਦਾ ਜਗਾੜੂ ਟੈਂਟ ਹੀ ਹੈ ਬਸ ਇੱਕ ਵੀ ਆਪਦਾ ਰਾਤ ਨਿਰਵਾਹ ਕਰਨ ਵਾਸਤੇ ਬਣਾਇਆ ਹੋਇਆ ਇਹਨਾਂ ਨੇ, ਪਰ ਸੇਵਾ ਇਹ ਲਗਾਤਾਰ ਡਟੇ ਹੋਏ ਨੇ ਸੇਵਾ ਕਰਨ ਵਾਸਤੇ। ਆ ਦੇਖੋ।
ਤੇ ਸਭ ਤੋਂ ਵੱਡੀ ਬਾਈ ਗੱਲ ਇੱਕ ਕਹਿਣੀ ਚਾਹੁੰਦਾ ਸੀ, ਜਿੱਦਾਂ ਕਿ
ਹਾਂਜੀ, ਆ ਜਾਓ, ਇੱਧਰ ਹੀ ਆ ਜਾਓ ਬਾਈ।
ਤੁਹਾਨੂੰ ਪਤਾ ਅੱਜ ਰੈਲੀ ਆ ਰਹੀ ਆ, ਆਈ ਹੋਈ ਆ ਮੋਹਾਲੀ ਤੋਂ, ਬਹੁਤ ਵੱਡਾ ਇਕੱਠ ਆ।
ਹਾਂਜੀ, ਭਾਨਾ ਸਿੱਧੂ ਬਾਈ ਲੈ ਕੇ ਆਇਆ।
ਭਾਨੂੰ ਭਾਨਾ ਸਿੱਧੂ ਬਾਈ ਦਾ, ਸਾਡੇ ਬਾਈ ਸਿੱਧੂ ਮੂਸੇਵਾਲੇ ਦਾ ਪਰਿਵਾਰ ਵੀ ਸ਼ਾਇਦ ਆਇਆ ਹੋਇਆ, ਪਹੁੰਚਿਆ ਹੋਇਆ ਹਨਾ।
ਹਾਂਜੀ।
ਤੇ ਅਸੀਂ ਸਾਨੂੰ ਸਟੇਜ ਤੇ ਬੋਲਣ ਲਈ ਜਾਂ ਕੋਈ ਮੈਸੇਜ ਦੇਣ ਨੂੰ ਕਿਹਾ ਸੀ ਯੂਥ ਨੂੰ, ਦੋ ਤਿੰਨ ਦਿਨ ਹੋ ਗਏ।
ਹੂੰ
ਤੇ ਅਸੀਂ ਅੱਜ ਕਿਹਾ ਵੀ ਅਸੀਂ ਜਾ ਕੇ ਅਹ, ਉੱਥੇ ਸਟੇਜ ਤੇ ਜਾਵਾਂਗੇ, ਕੋਈ ਮੈਸੇਜ, ਚੰਗਾ ਮੈਸੇਜ ਦਵਾਂਗੇ, ਜਾਂ ਅਸੀਂ ਕੋਈ ਸਪੀਚ ਤਿਆਰ ਕੀਤੀ ਸੀ ਬਹੁਤ ਚੰਗੀ, ਜਿਹਦਾ ਸਾਨੂੰ ਲੱਗਦਾ ਸੀ ਕਿ ਆਉਣ ਵਾਲੀ ਲੜਾਈ ਨੂੰ ਜਾਂ ਪੀੜ੍ਹੀ ਨੂੰ ਜਾਂ ਸਾਡੇ ਪੰਜਾਬ ਨੂੰ ਬਹੁਤ ਫਾਇਦਾ ਹੋਵਾ ਹੋਏ- ਹੋਊਗਾ।
ਹੂੰ ਹੂੰ ਹੂੰ
ਪਰ ਸਾਨੂੰ ਬਾਈ ਜਾਣ ਨਹੀਂ ਦਿੱਤਾ, ਸਟੇਜ ਤੇ ਨਹੀਂ ਬੋਲਣ ਦਿੱਤਾ। ਕਹਿੰਦੇ ਅੱਜ ਬੁਲਾਰੇ ਵਾਧੂ ਆ।
ਠੀਕ ਹੈ।
ਬੁਲਾਰੇ ਵੀ ਮੈਨੂੰ ਲੱਗਦਾ ਚਲੋ ਵਾਧੂ ਆ, ਠੀਕ ਆ, ਪਰ ਸਾਨੂੰ ਉੱਥੇ ਜਾਣ ਨਹੀਂ ਦਿੱਤਾ, ਸਟੇਜ ਤੇ ਨਹੀਂ ਜਾਣ ਦਿੱਤਾ, ਨਾ ਹੀ ਸਾਨੂੰ ਬੋਲਣ ਦੀ ਪਰਮਿਸ਼ਨ ਦਿੱਤੀ ਕਿਸੇ ਨੇ ਉੱਥੇ।
ਹੂੰ ਠੀਕ ਹੈ।
ਬਿਲਕੁਲ ਜੀ।
ਕਾਰਨ ਨਹੀਂ ਦੱਸਿਆ ਵੀ ਕਿਉਂ?
ਕੋਈ ਕਾਰਨ?
ਬਸ ਇਹੀ ਵੀ ਬੁਲਾਰੇ ਜ਼ਿਆਦਾ।
ਕਾਰਨ ਕਹਿੰਦੇ ਕੋਈ ਜਾ- ਅਹ ਬੁਲਾਰੇ ਬਹੁਤ ਜ਼ਿਆਦਾ ਆ ਤੇ ਕੁਝ ਮੇਨ ਬੰਦੇ ਆ ਜ਼ਿਆਦਾ ਜਿਹੜੇ ਉਹਨਾਂ ਦੇ ਹੁੰਦੇ ਹੋਏ ਆ ਸਾਡਾ ਬੋਲਣਾ ਅਹ ਹਜੇ ਸੰਭਵ ਨਹੀਂ ਹੈਗਾ।
ਠੀਕ ਹੈ। ਠੀਕ ਹੈ, ਚਲੋ ਤੁਸੀਂ ਇਹ ਹੀ ਬੋਲ ਦਿਓ ਜੇ ਕੋਈ ਮੈਸੇਜ ਦੇਣੀ ਚਾਹੁੰਦੇ ਹੋ।
ਬਿਲਕੁਲ।
ਵੈਸੇ ਤਾਂ ਤੁਹਾਡਾ ਬਹੁਤ ਵੱਡਾ ਮੈਸੇਜ ਹੈ ਵੀ ਤੁਸੀਂ ਇੱਕ ਪਰਿਵਾਰ ਪਰਿਵਾਰ
ਹਾਂ,
ਪਰ ਮੈਂ ਇੱਕ ਚੀਜ਼ ਕਹਿਣਾ ਯਾਰ।
ਦੋਨੇ ਪਰਿਵਾਰ ਡਟੇ ਹੋਏ ਹੋ। ਹਾਂਜੀ ਹਾਂਜੀ,
ਆਮ ਬੰਦਾ ਜੇ ਬੋਲ ਨਹੀਂ ਸਕਦਾ, ਆਮ ਬੰਦਾ ਜੇ ਉੱਥੇ ਨਹੀਂ ਬੋਲ ਸਕਦਾ ਤਾਂ ਫੇਰ ਇੱਥੇ ਵੀ ਇਹ ਤਾਂ ਫੇਰ ਵੀਆਈਪੀ ਕਲਚਰ ਤਾਂ ਇੱਥੇ ਵੀ ਹੋ ਗਿਆ। ਮੈਂ ਤਾਂ ਆਮ ਸੀਗਾ ਹਨਾ, ਮੈਂ ਉੱਥੇ ਜਾ ਕੇ ਕੋਈ ਮੈਸੇਜ, ਇਹਨਾਂ ਨੇ ਮੈਸੇਜ ਦੇਣਾ ਸੀ, ਮੈਂ ਮੈਸੇਜ ਦੇਣਾ ਸੀ ਦੋਨਾਂ ਦਾ।
ਹੂੰ
ਅਸੀਂ ਇੱਥੇ ਆਏ ਆ, ਕੁਝ ਸੋ ਅਸੀਂ ਇੱਥੇ ਆਏ ਤਾਂ ਕਿਸੇ ਸੋਚ ਨਾਲ ਨਹੀਂ ਸੀ, ਸਿਰਫ ਦਵਾਈਆਂ ਦੇਣ ਹੀ ਆਏ ਸੀਗੇ, ਪਰ ਇੱਥੇ ਬਹਿ ਬਹਿ ਕੇ ਜੋ ਅਸੀਂ ਮਹਿਸੂਸ ਕੀਤਾ, ਦੇਖਿਆ ਵੀ ਪੰਜਾਬ ਨੂੰ ਕਾਹਦੀ ਲੋੜ ਆ, ਸਾਨੂੰ ਇੱਥੋਂ ਹਾਰਿਆ ਹੋਇਆਂ ਨੂੰ ਕੌਣ ਜਿਤਾ ਸਕਦਾ, ਕਿੱਦਾਂ ਕਿਹਦੇ ਦਿਮਾਗ 'ਚ ਅਸੀਂ ਕੀ ਗੱਲ ਪਾਉਣੀ ਚਾਹੀਦੀ ਆ।
ਹੂੰ ਹੂੰ ਹੂੰ
ਅਸੀਂ ਪੜ੍ਹੇ ਲਿਖੇ ਆ, ਸਾਨੂੰ ਦੀਪ ਸਿੱਧੂ ਦੇ ਰਾਹ ਤੇ ਬੋਲਣਾ ਅਹ, ਚੱਲਣਾ ਚਾਹੁੰਦੇ ਸੀ ਤੇ ਜੀ- ਦੀਪ ਸਿੱਧੂ ਵਾਲੇ ਮੈਸੇਜ ਅਸੀਂ ਉਹ ਸੋਚ ਨਾਲ ਆਏ ਸੀ ਇੱਥੇ, ਜਾਂ ਉਹ ਸੋਚ ਨਾਲ ਕੋਈ ਮੈਸੇਜ ਦੇਣਾ ਚਾਹੁੰਦੇ ਸੀਗੇ, ਪਰ ਸਾਨੂੰ ਉਹ ਸੋਚ ਪ੍ਰਗਟ ਹੋਣ ਹੀ ਨਹੀਂ ਦਿੱਤੀ, ਪ੍ਰਗਟ ਹੀ ਨਹੀਂ ਕਰਨ ਦਿੱਤੀ।
ਹੂੰ ਹੂੰ